ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ ਆਪਾਂ ਸਿਲਾਈ ਕੀਤੇ ਸੂਟ ਵਿੱਚ ਬਚਿਆ ਕੱਪੜਾ ਟੇਲਰ ਦਾ ਰੱਖਣਾ ਹੱਕ ਬਣਦਾ ਹੈ ਜਾਂ ਨਹੀਂ, ਉਹ ਕੱਪੜਾ ਰੱਖ ਸਕਦਾ ਹੈ ਜਾਂ ਨਹੀਂ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਇਹਦੇ ਬਾਰੇ ਗੱਲ ਕਰਾਂਗੇ। ਕਾਸਟਮਰ ਦਾ ਸੂਟ ਸਿਲਾਈ ਕਰਕੇ ਜਿਹੜਾ ਕੱਪੜਾ ਵੱਧਦਾ ਹੈ, ਉਹਦਾ ਪੀਸ ਜਾਂ ਛੋਟਾ ਜਾਂ ਵੱਡਾ ਹੋਵੇ ਜਾਂ ਉਸਦੀਆਂ ਕਾਂਤਰਾਂ ਕਿਉਂ ਨਾ ਹੋਣ, ਉਹ ਜੀ ਆਪਣਾ ਟੇਲਰ ਆਪਾਂ ਰੱਖ ਸਕਦੇ ਹਾਂ ਜਾਂ ਨਹੀਂ। ਇਹ ਤਾਂ ਉਸ 'ਤੇ ਕੋਈ ਕੰਮ ਨਹੀਂ, ਉਸ ਦੇ ਕੰਮ ਨਹੀਂ, ਇਹ ਆਪਾਂ ਸੁੱਟ ਦਿੰਦੇ ਹਾਂ ਜਾਂ ਆਪਾਂ ਰੱਖ ਲੈਂਦੇ ਹਾਂ ਜੀ ਕੱਪੜਾ। ਹਾਂਜੀ, ਇਹ ਕਸਟਮਰ ਦੇ ਦੇਣਾ ਚਾਹੀਦਾ ਹੈ, ਉਹ ਕੱਪੜਾ ਕਿਸੇ ਦੇ ਕੰਮ ਦਾ ਨਹੀਂ ਹੁੰਦਾ। ਇਹਦਾ ਜਵਾਬ ਜੀ ਆਪਾਂ ਤੁਹਾਨੂੰ ਦੇਵਾਂਗੇ ਕਿ ਆਪਾਂ ਸਿਲਾਈ ਕਰਦੀਆਂ ਹਾਂ ਜਾਂ ਕਰਦੇ ਹਾਂ, ਉਹ ਕੱਪੜੇ ਦੀ ਮਾਲਕਣ ਨਹੀਂ ਹੈ। ਮੰਨ ਕੇ ਚੱਲੋ ਜੀ, ਜੇ ਆਪਾਂ ਕੱਪੜਾ ਕਿਸੇ ਟੇਲਰ ਨੂੰ ਸਿਲਾਈ ਕਰਨਾ ਦਿੰਦੇ ਹਾਂ ਤਾਂ ਉਹ ਕੱਪੜੇ ਦਾ ਮਾਲਕ ਨਹੀਂ ਹੈ। ਉਹ ਕੱਪੜਾ ਸਿਲਾਈ ਕਰੇਗਾ ਅਤੇ ਆਪਾਂ ਤੋਂ ਸਿਲਾਈ ਕੀਤੇ ਕੱਪੜੇ ਦੀ ਕੀਮਤ ਲਵੇਗਾ ਅਤੇ ਆਪਾਂ ਨੂੰ ਸੂਟ ਦੇ ਦੇਵੇਗਾ। ਇਸ ਲਈ ਉਹ ਕੱਪੜਾ ਵਿੱਚੋਂ ਬਚਿਆ ਕੱਪੜਾ ਮੋੜ ਦੇਣਾ ਚਾਹੀਦਾ ਹੈ, ਭਾਵੇਂ ਉਹ ਛੋਟਾ ਹੋਵੇ, ਭਾਵੇਂ ਉਹ ਵੱਡਾ ਹੋਵੇ, ਭਾਵੇਂ ਉਸਦੇ ਟੁਕੜੇ ਹੋਣ। ਹਾਂ ਤੁਸੀਂ ਹਾਂ ਤੁਸੀਂ ਪੁੱਛ ਸਕਦੇ ਹੋ ਕਿ ਅਸੀਂ ਇਹ ਕੱਪੜਾ, ਭੈਣ ਜਾਂ ਵੀਰ, ਅਸੀਂ ਤੁਹਾਡਾ ਕੱਪੜਾ ਵਧਿਆ ਹੋਇਆ ਇਹ ਰੱਖ ਸਕਦੇ ਹਾਂ? ਜੇ ਤੁਹਾਡੇ ਕਿਸੇ ਕੰਮ ਦਾ ਨਹੀਂ ਹੈ ਤਾਂ ਉਹ ਆਪ ਹੀ ਕਹਿ ਦੇਵੇਗਾ ਕਿ ਮੇਰੇ ਕਿਸੇ ਕੰਮ ਦਾ ਨਹੀਂ, ਰੱਖ ਲਓ। ਜੇ ਉਹਨੂੰ ਚਾਹੀਦਾ ਹੋਊਗਾ ਤਾਂ ਉਹ ਲੈ ਜਾਵੇਗਾ। ਤਾਂ ਤੁਸੀਂ ਰੱਖ ਜੇ ਤੁਸੀਂ ਰੱਖਣਾ ਹੈ ਤਾਂ ਉਹਨੂੰ ਪੁੱਛ ਕੇ ਹੀ ਰੱਖ ਸਕਦੇ ਹੋ। ਹਾਂਜੀ, ਦੇਖੋ ਜੀ, ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਏ ਜਿਹੜੀਆਂ ਕਿ ਇਮਾਨਦਾਰੀ ਦੀਆਂ ਹੁੰਦੀਆਂ। ਇਹ ਇਹ ਗੱਲਾਂ ਨਾਲ ਕੀ ਆ, ਆਪਣਾ ਬਿਜ਼ਨਸ ਆ ਜਿਹੜਾ ਉਹ ਅੱਗੇ ਵੱਧ ਸਕਦਾ ਹੈ। ਜੇ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗੇ ਤਾਂ ਸਾਨੂੰ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹਨਾਂ ਗੱਲਾਂ ਨੂੰ ਛੋਟੀਆਂ ਜਾਂ ਇਗਨੋਰ ਨਹੀਂ ਕਰਨਾ ਚਾਹੀਦਾ। ਦੇਖੋ, ਵੱਡੇ ਕਾਰੋਬਾਰ ਵਿੱਚ ਤਾਂ ਪਤਾ ਨਹੀਂ ਲੱਗਦਾ ਵਾਧੇ ਘਾਟੇ ਦਾ, ਪਰ ਜਿਹੜੀਆਂ ਇਹ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਜਾਂ ਛੋਟੇ ਕਾਰੋਬਾਰ ਹੁੰਦੇ ਆ, ਉਹਨਾਂ ਨੂੰ ਵੱਡਾ ਚਲਾਉਣ ਵਾਸਤੇ ਆਪਾਂ ਨੂੰ ਇਮਾਨਦਾਰੀ ਬਹੁਤ ਰੱਖਣੀ ਚਾਹੀਦੀ ਹੈ ਅਤੇ ਇਹਨਾਂ ਗੱਲਾਂ ਵੱਲ ਆਪਾਂ ਨੂੰ ਪੂਰਾ ਧਿਆਨ ਦੇਣਾ ਚਾਹੀਦਾ। ਜੇ ਆਪਾਂ ਇਮਾਨਦਾਰੀ ਨਾਲ ਕੰਮ ਕਰਾਂਗੇ ਤਾਂ ਪਰਮਾਤਮਾ ਵੀ ਆਪਣਾ ਸਾਥ ਦੇਊਗਾ ਅਤੇ ਪਰਮਾਤਮਾ ਆਪਣੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਊਗਾ। ਇਸ ਲਈ ਆਪਾਂ ਨੂੰ ਹਮੇਸ਼ਾ ਕੰਮ ਇਮਾਨਦਾਰੀ ਅਤੇ ਸੱਚੇ ਦਿਲੋਂ ਕਰਨਾ ਚਾਹੀਦਾ ਹੈ। ਪਰਮਾਤਮਾ ਵੀ ਉਸ ਦੇ ਨੇੜੇ ਆਉਂਦਾ ਹੈ ਅਤੇ ਪਰਮਾਤਮਾ ਉਸਦੇ ਕਾਰੋਬਾਰ ਵਿੱਚ ਵਾਧਾ ਕਰਦਾ ਹੈ। ਹਾਂਜੀ, ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਹਾਂਜੀ, ਇਹ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।